ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ 28ਵੀਂ ਪੌੜੀ ਦੀ ਵਿਆਖਿਆ ਪਾਉਂਦੇ ਹਾਂ। 27 ਪੌੜੀਆਂ ਦੀ ਆਪਾਂ ਵਿਆਖਿਆ ਜਪੁਜੀ ਸਾਹਿਬ ਦੀ ਲੜੀਵਾਰ ਪਾ ਚੁੱਕੇ ਹਾਂ। ਸੋ ਧਿਆਨ ਦੇ ਨਾਲ ਸ਼ਰਵਣ ਕਰਨਾ। ਜਿਨ੍ਹਾਂ ਨੇ ਪਹਿਲੀਆਂ ਪੌੜੀਆਂ ਸਰਵਣ ਕਰਨੀਆਂ ਨੇ, ਵਿਆਖਿਆ ਵਿਚਾਰ ਪਾਠ ਸੁਣਨਾ ਹੈ, ਉਹ Labh Singh Mansa page, Labh Singh Mansa Facebook ਤੇ Labh Singh Mansa YouTube channel ਤੇ ਜਾ ਕੇ ਸਰਚ ਮਾਰ ਕੇ ਦੇਖ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਕੀਤਾ, ਸਭ ਦਾ ਧੰਨਵਾਦ। ਮੁੰਦਾਂ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੇ ਵਿਭੂਤ। ਇੱਥੇ ਜਿਹੜੇ ਜੋਗੀ ਹੁੰਦੇ ਆ ਨਾ, ਜੋਗੀ ਜਿਹੜੇ ਆਪਣਾ ਘਰ-ਬਾਰ ਛੱਡ ਕੇ ਇੱਕ ਵਣਖੰਡ ਵੈਸੇ ਜਾਏ ਕੁਲ ਘਰ ਖੋਵੇ, ਜਿਹੜੇ ਆਪਣੀ ਕੁਲ ਤੇ ਘਰ ਖੋ ਕੇ ਜੋਗੀ ਬਣ ਕੇ ਦਰ ਦਰ ਤੇ ਮੰਗਦੇ ਆ, ਉਹਨਾਂ ਨੂੰ ਕਿਹਾ ਵੀ ਹੈ ਜੋਗੀ, ਇਹ ਕੰਮ ਚੰਗਾ ਨਹੀਂ ਹੈਗਾ। ਤੂੰ ਜਿਹੜੀਆਂ ਮੁੰਦਰਾਂ ਪਾਈਆਂ ਨਾ, ਇਹ ਐਵੇਂ ਕੰਨ ਪੜਵਾਈ ਫਿਰਦਾ। ਤੂੰ ਜੇ ਮੁੰਦਰਾਂ ਪਾਉਣੀਆਂ ਨੇ ਤਾਂ ਤੂੰ ਸੰਤੋਖ ਦੀਆਂ ਮੁੰਦਰਾਂ ਪਾ। ਮੁੰਦਾਂ ਸੰਤੋਖ, ਸਰਮ ਮਿਹਨਤ, ਪਤ ਇੱਜ਼ਤ, ਝੋਲੀ। ਤੂੰ ਮਿਹਨਤ ਕਰ, ਦਸਾਂ ਨੋਹਾਂ ਦੀ ਕਿਰਤ ਕਮਾਈ ਕਰ, ਇਹ ਤੂੰ ਝੋਲੀ ਬਣਾ ਤੇ ਸੰਤੋਖ ਦੀਆਂ ਕੰਨ ਵਿੱਚ ਮੁੰਦਰਾਂ ਪਾ। ਆਹ ਮੁੰਦਰਾਂ ਤੇ ਝੋਲੀ, ਇਹਨਾਂ ਨੂੰ ਮਾਰ ਵਗਾ ਕੇ ਪਰੇ। ਇਦਾਂ ਨਹੀਂ ਸ੍ਰਿਸ਼ਟੀ ਚੱਲਦੀ, ਇਦਾਂ ਨਹੀਂ ਕੰਮ ਹੁੰਦਾ। ਕਿਸੇ ਦੇ ਮੋਢਿਆਂ ਤੇ ਬਹਿ ਕੇ ਭਾਰ ਨਾ ਬਣ। ਧਿਆਨ ਕੀ ਕਰੇ ਵਿਭੂਤ, ਆ ਜਿਹੜੀ ਸੁਆਹ ਲਾਈ ਹੈ ਨਾ, ਇਹ ਤਾਂ ਉਸ ਸੱਚ ਦੇ ਨਾਲ ਧਿਆਨ ਜੋੜ ਕੇ ਰੱਖ ਵੀ ਜਿਹੜਾ ਮੈਂ ਕੰਮ ਕਰਦਾ ਉਹਦੇ ਵਿੱਚ ਛਲ ਫਰੇਬ ਠੱਗੀ ਤਾਂ ਨਹੀਂ ਹੈਗੀ, ਰਿਸ਼ਵਤਖੋਰੀ ਤਾਂ ਨਹੀਂ ਹੈਗੀ, ਝੂਠ ਤੂਫਾਨ ਬੇਈਮਾਨਾ ਤਾਂ ਨਹੀਂ ਹੈਗਾ। ਇਦਾਂ ਆਪਣੀ ਦਸਾਂ ਨੌਂ ਦੀ ਕਿਰਤ ਕਰ। ਸੁਕ੍ਰਿਤ ਕਰਨੀ ਸਾਰ ਜਪਮਾਲੀ, ਸੱਚੀ ਤੇ ਸੁੱਚੀ ਕਿਰਤ ਕਰਨੀ ਹੀ ਸ੍ਰੇਸ਼ਟ ਮਾਲਾ ਹੈ। ਖਿੰਥਾ ਕਾਲ, ਮੌਤ ਨੂੰ ਹਮੇਸ਼ਾ ਯਾਦ ਰੱਖ। ਇਹ ਆਪਣੀ ਜਿਹੜੀ ਖੱਫਣੀ ਬਣਾਈ ਹੋਈ ਹੈ ਨਾ, ਤਾਂ ਅਣਸਿਉਂਤੀ ਪਾਈ ਹੋਈ ਹੈ ਖੱਫਣੀ, ਇਹ ਤੋਂ ਮੌਤ ਨੂੰ ਹਮੇਸ਼ਾ ਯਾਦ ਰੱਖ ਵੀ ਮੈਂ ਮਰਨਾ ਹੈ, ਕਿਉਂਕਿ ਮਰਨ ਅਸੀਂ ਮਨੋਂ ਵਿਸਾਰਿਆ ਹੋਇਆ ਹੈ। ਤੂੰ ਜਿਹੜਾ ਕਾਲ ਹੈ, ਮੌਤ ਨੂੰ ਚੇਤੇ ਰੱਖਣਾ, ਇਹਦੀ ਖਿੰਥਾ ਬਣਾ ਲੈ। ਕੁਆਰੀ ਕਾਇਆ ਜੁਗਤ, ਜਿਹੜੀ ਤੂੰ ਕਹਿੰਦਾ ਜੁਗਤੀ, ਇਹ ਆਪਣੇ ਸਰੀਰ ਨੂੰ ਕੁਆਰੀ ਕਾਇਆ, ਜਿਵੇਂ ਕੰਨਿਆ ਕੁਆਰੀ ਬੇਦਾਗ ਲੜਕੀ ਹੁੰਦੀ ਹੈ, ਇਸ ਤਰ੍ਹਾਂ ਆਪਣੇ ਸਰੀਰ ਨੂੰ ਬੇਦਾਗ ਬਣਾ ਕੇ ਰੱਖ, ਦੋ ਦਾਗ ਤੋਂ ਰਹਿਤ, ਦੋਸ਼ ਤੋਂ ਰਹਿਤ, ਇਹ ਜੁਗਤੀ ਬਣਾ ਲੈ। ਡੰਡਾ ਪ੍ਰਤੀਤ ਆ ਜਿਹੜਾ ਸੋਟਾ ਚੱਕਿਆ ਨਾ, ਇਹ ਚੱਕਣ ਦੀ ਲੋੜ ਨਹੀਂ ਹੈਗੀ। ਤੂੰ ਭਰੋਸੇ ਦਾ ਡੰਡਾ, ਤੇਰੇ ਤੋਂ ਆਪਣੇ ਆਪ ਤੇ ਭਰੋਸਾ ਹੋਣਾ ਚਾਹੀਦਾ। ਆਪਣੇ ਆਪ ਤੇ ਭਰੋਸਾ ਹੀ ਰੱਬ ਤੇ ਭਰੋਸਾ ਹੁੰਦਾ ਹੈ।
ਜਿਹਨੂੰ ਆਪਣੇ ਆਪ ਤੇ ਭਰੋਸਾ ਨਹੀਂ, ਉਹਨੂੰ ਕਿਸੇ ਤੇ ਵੀ ਭਰੋਸਾ ਨਹੀਂ ਹੁੰਦਾ। ਇਸ ਕਰਕੇ ਆਪਣੇ ਆਪ ਤੇ ਭਰੋਸਾ ਕਰ, ਇਹ ਡੰਡਾ ਬਣਾ। ਆਈ ਪੰਥੀ, ਇੱਕ ਪੰਥੀ ਹੁੰਦੀ ਹੈ, 12 ਪੰਥੀਆਂ ਦੇ ਵਿੱਚੋਂ ਆਈ ਪੰਥੀ ਸ੍ਰੇਸ਼ਟ ਹੁੰਦੀ ਹੈ। ਉਹ ਹੁੰਦਾ ਥੋੜ੍ਹੇ ਜਿਹੇ ਜੋਗੀ ਇਕੱਠੇ ਹੋ ਕੇ ਨਾ ਇੱਕ ਗਰੁੱਪ ਬਣਾ ਕੇ ਤੁਰੇ ਫਿਰਦੇ ਆ। ਮਹਾਰਾਜ ਕਹਿੰਦੇ, ਤੂੰ ਨਾ ਉਹ ਛੋਟਾ ਜਿਹਾ ਗਰੁੱਪ ਬਣਾ ਕੇ ਨਾ ਐਵੇਂ ਭੱਜਿਆ ਫਿਰ। ਸਾਰੀ ਸ੍ਰਿਸ਼ਟੀ ਦੇ ਮਨੁੱਖਾਂ ਨੂੰ, ਵੀਰਾਂ ਨੂੰ, ਮਾਈਆਂ ਨੂੰ, ਭੈਣਾਂ ਨੂੰ, ਸਭ ਨੂੰ ਤੂੰ ਆਪਣੀ ਸਗਲ ਜਮਾਤੀ, ਸਾਰਿਆਂ ਨੂੰ ਆਪਣੀ ਆਈ ਪੰਥੀ ਬਣਾ ਲੈ। ਭਾਵ ਊਚ ਨੀਚਤਾ ਛੱਡ ਦੇ ਤੇ ਭਿੱਟਤਾ ਛੱਡ ਦੇ, ਇਹ ਸਾਰਾ ਕੁਝ ਛੱਡ ਦੇ। ਸਾਰੇ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਵੱਡੀ ਪੰਥੀ ਦਾ, ਭਾਵ ਸਾਰੀ ਸ੍ਰਿਸ਼ਟੀ ਦੇ ਲੋਕਾਂ ਦਾ ਰਾਜਾ ਬਣ ਕੇ ਚੱਲ। ਆਹ ਜਿਹੜੀ ਛੋਟਾ ਜਿਹਾ ਗਰੁੱਪ ਬਣਾ ਕੇ ਭੱਜਿਆ ਫਿਰਦਾ, ਇਹਦੀ ਲੋੜ ਨਹੀਂ। ਸਗਲ ਜਮਾਤੀ, ਸਾਰੀ ਸ੍ਰਿਸ਼ਟੀ ਦੇ ਮਨੁੱਖਾਂ ਨੂੰ ਆਪਣੇ ਨਾਲ ਲੈ ਕੇ ਚੱਲ। ਮਨ ਜੀਤੈ ਜਗ ਜੀਤ। ਤੂੰ ਜੱਗ ਨੂੰ ਜਿੱਤਣ ਦੀਆਂ ਗੱਲਾਂ ਕਰਦਾ ਹੈ ਕਿ ਅਸੀਂ ਧਰਤੀ ਦੇ ਉੱਤੇ ਭ੍ਰਮਣ ਕਰਾਂਗੇ, ਗੇੜਾ ਦੇ ਦਿਆਂਗੇ ਤੇ ਇਸ ਤਰ੍ਹਾਂ ਜੱਗ ਜਿੱਤਿਆ ਜਾਂਦਾ। ਮਹਾਰਾਜ ਕਹਿੰਦੇ, ਨਹੀਂ ਭਾਈ, ਜਿਹਨੇ ਮਨ ਜਿੱਤ ਲਿਆ, ਉਹਨੇ ਜੱਗ ਜਿੱਤ ਲਿਆ। ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਜਿਹਦਾ ਮਨ ਮੈਲਾ, ਉਹਦੀਆਂ ਅੱਖਾਂ ਮੈਲੀਆਂ, ਉਹਦੇ ਕੰਨ ਮੈਲੇ, ਉਹਦੀ ਜ਼ੁਬਾਨ ਮੈਲੀ। ਤੇ ਇਸ ਕਰਕੇ ਜਿਹਨੇ ਮਨ ਨੂੰ ਜਿੱਤ ਲਿਆ, ਮਨ ਨੂੰ ਕੰਟਰੋਲ ਦੇ ਵਿੱਚ ਕਰ ਲਿਆ, ਉਹਨੇ ਹੀ ਜੱਗ ਨੂੰ ਜਿੱਤਿਆ ਸਮਝ। ਆਦੇਸ ਤਿਸੈ ਆਦੇਸ, ਤੁਸੀਂ ਆਦੇਸ ਆਦੇਸ ਕਰਦੇ ਹੋ, ਗੋਰਖ ਨੂੰ ਨਮਸਕਾਰਾਂ ਕਰਦੇ ਹੋ। ਤੁਸੀਂ ਉਸ ਪਰਮਾਤਮਾ ਨੂੰ ਆਦੇਸ਼ ਕਰੋ ਜਿਹੜਾ ਇੱਕੋ ਹੀ ਹੈ। ਆਦੇਸ ਤਿਸੈ ਆਦੇਸ, ਉਸ ਨੂੰ ਨਮਸਕਾਰ ਕਰੋ, ਉਸ ਨੂੰ ਨਮਸਕਾਰ ਕਰੋ। ਆਦ, ਜਿਹੜਾ ਸ੍ਰਿਸ਼ਟੀ ਦੇ ਪਹਿਲਾਂ ਵੀ ਸੀ, ਅਨੀਲ, ਜਿਹਦਾ ਕੋਈ ਰੰਗ ਵੀ ਨਹੀਂ ਹੈ, ਅਨਾਦ, ਜਿਹਦਾ ਕੋਈ ਮੁੱਢ ਤੋਂ ਵੀ ਰਹਿਤ ਹੈ, ਅਨਾਹਤ, ਜਿਹਦੀ ਕੋਈ ਆਵਾਜ਼ ਵੀ ਨਹੀਂ ਹੈ। ਆਹਟ, ਆਹਟ ਭਾਵ ਜਿਵੇਂ ਰਕਾਬੀ ਦੀ, ਜੁੱਤੇ ਦੀ ਆਵਾਜ਼ ਹੁੰਦੀ ਹੈ, ਤਾੜੀ ਦੀ ਆਵਾਜ਼ ਹੁੰਦੀ ਹੈ, ਇਦਾਂ ਉਹ ਆਵਾਜ਼ ਤੋਂ ਵੀ ਰਹਿਤ ਹੈ। ਜੁਗ ਜੁਗ ਏਕੋ ਵੇਸ, ਭਾਵੇਂ ਸਤਯੁਗ ਹੈ, ਭਾਵੇਂ ਤ੍ਰੇਤਾ ਹੈ, ਭਾਵੇਂ ਕਲਯੁਗ ਹੈ, ਭਾਵੇਂ ਦੁਆਪਰ ਹੈ, ਸਾਰੇ ਯੁੱਗਾਂ ਦੇ ਵਿੱਚ ਉਹਦਾ ਵੇਸ ਬਦਲਿਆ ਨਹੀਂ, ਉਹ ਕੁਛ ਬਣ ਕੇ ਨਹੀਂ ਆਇਆ, ਉਹ ਉਦੋਂ ਦਾ ਇੱਕੋ ਹੀ ਵੇਸ ਦੇ ਵਿੱਚ ਹੈ, ਉਸ ਨੂੰ ਨਮਸਕਾਰਾਂ ਕਰੋ।
ਜਿਹਦਾ ਇੱਕੋ ਵੇਸ ਹੈ, ਕੋਈ ਯੁੱਗ ਬਦਲੀ ਜਾਵੇ, ਕੋਈ ਸਮਾਂ ਬਦਲੀ ਜਾਵੇ, ਕੋਈ ਟਾਈਮ ਬਦਲੀ ਜਾਵੇ, ਸ੍ਰਿਸ਼ਟੀ ਤੋਂ ਪਹਿਲਾਂ ਵੀ, ਸ੍ਰਿਸ਼ਟੀ ਦੇ ਵਿੱਚ ਵੀ, ਸ੍ਰਿਸ਼ਟੀ ਦੇ ਬਾਅਦ ਵੀ ਜਿਹੜਾ ਹਮੇਸ਼ਾ ਲਈ ਕਾਇਮ ਰਹੇਗਾ, ਜਿਹਦੀ ਕੋਈ ਆਵਾਜ਼ ਨਹੀਂ, ਜਿਹਦਾ ਕੋਈ ਰੰਗ ਨਹੀਂ, ਜਿਹਦਾ ਕੋਈ ਅਨਾਦ ਨਹੀਂ, ਜਿਹਦਾ ਕੋਈ ਅੰਤ ਨਹੀਂ, ਜਿਹੜਾ ਬੇਅੰਤ ਹੈ, ਉਸ ਨੂੰ ਨਮਸਕਾਰ ਕਰੋ ਭਾਈ, ਤਾਂ ਹੀ ਤੁਹਾਡੀ ਸਫਲੀ ਹੈ। ਸੋ ਜੋਗੀਆਂ ਦੇ ਪਰਥਾਏ ਸਾਨੂੰ ਸਾਰਿਆਂ ਨੂੰ ਗੁਰਬਾਣੀ ਕਿਰਤ ਕਰਨ ਨੂੰ ਕਹਿੰਦੀ ਹੈ, ਨਾਮ ਜਪਣ ਨੂੰ ਕਹਿੰਦੀ ਹੈ, ਲੋੜਵੰਦਾਂ ਦੀ ਸਹਾਇਤਾ ਵੰਡ ਛਕਣ ਨੂੰ ਕਹਿੰਦੀ ਹੈ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।